ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 26 ਜੂਨ ਨੂੰ ਰਾਤ ਦੇ ਮੌਸਮ ਦੀ, ਕਿ ਅੱਜ ਰਾਤ ਨੂੰ ਪੰਜਾਬ ਦਾ ਮੌਸਮ ਕਿੰਨਾ ਭਾਗਾਂ ਦੇ ਵਿੱਚ ਬੱਦਲਵਾਈ, ਗਰਜ ਚਮਕ, ਮੀਂਹ ਦੇ ਅਸਾਰ ਕਿੰਨਾ ਖੇਤਰਾਂ ਦੇ ਵਿੱਚ ਬਣੇ ਹੋਏ ਨੇ ਤੇ ਵੀਰੋ ਕਿੱਦਾਂ ਦਾ ਰਹੇਗਾ ਰਾਤ ਨੂੰ ਅੱਜ ਪੰਜਾਬ ਦਾ ਮੌਸਮ। ਆਪਾਂ ਸਾਰੀ ਜਾਣਕਾਰੀ ਮਿਲੀ ਅਪਡੇਟ ਦੇ ਮੁਤਾਬਕ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਜੇਕਰ ਆਪਾਂ ਪੰਜਾਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡੀਏ, ਜਿਵੇਂ ਪੱਛਮੀ ਤੇ ਪੂਰਬੀ ਅੱਧ ਪੰਜਾਬ ਤੱਕ ਦੇ ਏਰੀਏ ਵੀਰੋ, ਜੋ ਕਿ ਪੂਰਬੀ ਭਾਗ ਨੇ, ਜਿਵੇਂ ਕਿ ਚੰਡੀਗੜ੍ਹ ਤੋਂ ਲੈ ਕੇ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਕੁਛ ਭਾਗ ਵੀਰੋ ਕਪੂਰਥਲਾ ਵਗੈਰਾ, ਇਹਨਾਂ ਖੇਤਰਾਂ ਦੇ ਵਿੱਚ ਕੁਛ ਭਾਗ ਵੀਰੋ ਅੱਗੇ ਆਪਾਂ ਲਾ ਲਓ ਮੋਗਾ, ਕੁਛ ਭਾਗ ਲੁਧਿਆਣੇ ਦੇ ਵੀਰੋ, ਜੋ ਸੈਂਟਰ ਮੱਧ ਪੰਜਾਬ ਦਾ ਏਰੀਆ, ਇਹਦੇ ਵਿੱਚ ਬਠਿੰਡਾ, ਮਾਨਸਾ ਵੀਰੋ ਸ਼ਾਮਲ ਹੋ ਸਕਦੇ ਨੇ। ਸੋ ਵੀਰੋ, ਇਹਨਾਂ ਖੇਤਰਾਂ ਧੂਰੀ, ਮਲੇਰਕੋਟਲਾ, ਸੋ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਧੀ ਰਾਤ ਦੇ ਆਸ-ਪਾਸ ਵੀਰੋ, ਅੱਧੀ ਰਾਤ ਤੋਂ ਪਹਿਲਾਂ ਵੀ ਛੋਟੀ ਮੋਟੀ ਹਲਕੀ ਕਿਣਮਿਣ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਵੀਰੋ, ਬੱਦਲਵਾਈ, ਸੰਘਣੀ ਬੱਦਲਵਾਈ ਦੇ ਅੰਡਰ। ਤੇ ਵੀਰੋ ਅੱਧੀ ਕੁ ਰਾਤ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਜ਼ਿਆਦਾ ਕਰਵਟ ਲਵੇਗਾ। ਇੱਕ ਵੀਰੋ ਸਿਸਟਮ ਹੋਵੇਗਾ ਜੋ ਅੱਧੀ ਰਾਤ ਤੋਂ ਬਾਅਦ ਇਹਨਾਂ ਭਾਗਾਂ ਨੂੰ ਪ੍ਰਭਾਵਿਤ ਕਰੇਗਾ। ਉਸ ਤੋਂ ਬਾਅਦ ਵੀਰੋ ਹੋ ਸਕਦਾ ਕੁਝ ਏਰੀਏ ਦੇ ਵਿੱਚ ਤਕੜੀਆਂ ਮੀਂਹ ਦੀਆਂ ਝੱਟਾਂ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਓਵਰਆਲ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਗਰਜ ਚਮਕ, ਹਨੇਰੀ, ਤੇਜ਼ ਹਵਾ, ਇੱਦਾਂ ਦਾ ਵੀਰੋ ਮੌਸਮ ਬਣਿਆ ਆਪਾਂ ਨੂੰ ਰਾਤ ਨੂੰ ਦੇਖਣ ਨੂੰ ਮਿਲੇਗਾ। ਹਵਾਵਾਂ ਵੀਰੋ ਉੱਤਰ ਦੱਖਣ ਦਿਸ਼ਾ ਤੋਂ ਹੀ ਸਵੇਰ ਦੀਆਂ ਵੀਰੋ ਹਵਾਵਾਂ ਜੋ ਪੂਰਬ ਤੇ ਦੱਖਣ ਦਿਸ਼ਾ ਤੋਂ ਵਗਣਗੀਆਂ ਤੇ ਹਲਕੀ ਰਫ਼ਤਾਰ ਦੀਆਂ ਵੀਰੋ। ਜਦ ਤੱਕ ਕੋਈ ਬੱਦਲਵਾਈ ਵਗੈਰਾ ਵੀਰੋ, ਉਦੋਂ ਹਵਾ ਦੀ ਵੀਰੋ ਜੋ ਗਤੀ ਹੈ ਤੇਜ਼ ਹੋ ਸਕਦੀ, ਪਰ ਆਮ ਨਾਰਮਲ ਹਵਾਵਾਂ ਛੋਟੀਆਂ ਮੋਟੀਆਂ ਹਲਕੀ ਰਫ਼ਤਾਰ ਦੀਆਂ 10 ਤੋਂ 15 ਕਿਲੋਮੀਟਰ ਚੱਲਦੀਆਂ ਰਹਿਣਗੀਆਂ। ਬਾਕੀ ਵੀਰੋ ਸਿਸਟਮ ਅੱਗੇ ਵੱਧਦਾ ਤਾਂ ਪੰਜਾਬ ਦੇ ਬਾਕੀ ਭਾਗਾਂ ਨੂੰ ਵੀ ਕਵਰ ਕਰ ਸਕਦਾ, ਪਰ ਜੋ ਆਪਾਂ ਇਹ ਜ਼ਿਲ੍ਹਿਆਂ ਦੇ ਨਾਲ ਵੀਰੋ ਅੱਧ ਪੰਜਾਬ ਤੱਕ ਦਾ ਏਰੀਆ ਜੋ ਪੂਰਬੀ ਭਾਗ ਨੇ ਪੰਜਾਬ ਦੇ ਤੇ ਦੱਖਣੀ ਭਾਗ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਧੀ ਕੁ ਰਾਤ ਦੇ ਸਮੇਂ, ਅੱਧੀ ਕੁ ਰਾਤ ਤੋਂ ਬਾਅਦ ਵੀਰੋ ਮੌਸਮੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਸਿਸਟਮ ਦੇ ਚੱਲਦਿਆਂ ਵੀਰੋ ਆਪਾਂ ਨੂੰ ਪੰਜਾਬ ਦੇ ਤਕਰੀਬਨ 50 ਤੋਂ 55% ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਅੱਜ ਰਾਤ ਦੇ ਸਮੇਂ ਦੇਖਣ ਨੂੰ ਮਿਲ ਸਕਦੀਆਂ। ਟੁੱਟਵੇਂ ਰੂਪ ਦੇ ਵਿੱਚ ਵੀਰੋ ਹੋਣਗੀਆਂ, ਸਾਰਾ ਇੱਕੋ ਦਮ ਏਰੀਆ ਕਵਰ ਨਹੀਂ ਹੋਵੇਗਾ, ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਸਵੇਰ ਦੇ ਸਮੇਂ ਮੌਸਮ ਕਿੱਦਾਂ ਦਾ ਰਹੇਗਾ, ਬਰਸਾਤ ਦੇ ਅਸਾਰ ਵੱਧਦੇ ਨੇ ਜਾਂ ਘਟਦੇ ਨੇ ਵੀਰੋ, ਕਿੱਦਾਂ ਦੀ ਵੀਰੋ ਆਪਾਂ ਨੂੰ ਸਾਰੀ ਜਾਣਕਾਰੀ ਸਵੇਰੇ ਜਿਵੇਂ ਵੀ ਕੋਈ ਅਪਡੇਟ ਮਿਲਦੀ ਆ, ਆਪਾਂ ਸਮੇਂ ਤੋਂ ਪਹਿਲਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਕਿਸਾਨ ਵੀਰਾਂ ਨਾਲ ਫਿਰ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।